ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਮੌਸਮ ਥੋੜ੍ਹਾ ਚੇਂਜ ਹੋ ਗਿਆ ਔਰ ਕਸਟਮਰ ਦੀ ਚੁਆਇਸ ਵੀ ਥੋੜ੍ਹਾ ਚੇਂਜ ਹੋ ਕੇ ਮਤਲਬ ਸਾਡੇ ਕੋਲ ਡਿਮਾਂਡ ਆਉਣੀ ਸ਼ੁਰੂ ਹੋ ਗਈ ਹੈ। ਅਤੇ ਹੁਣ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਦੋ ਤਿੰਨ ਸੂਟ ਵਿੱਚ ਇਹੋ ਜਿਹੇ ਹੈ ਜੋ ਬਰਬਰੀ 'ਤੇ ਤਿਆਰ ਹੈ ਔਰ ਇੱਕ ਹੈਗਾ ਟੈਬੀ ਲਾਈਨਿੰਗ 'ਤੇ, ਪਲੇਨ ਟੈਬੀ ਲਾਈਨਿੰਗ ਆਪਾਂ ਨੇ ਲੈ ਕੇ ਹੀ ਡਾਈ ਕਰਾਈ ਹੈ, ਉਹਦੇ 'ਤੇ ਸੂਟ ਹੈ। ਸੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਜੋ ਵੀ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੋਇਆ, ਤੁਸੀਂ ਵਰਕ ਪ੍ਰਾਈਸ ਵੀ ਪੁੱਛ ਸਕਦੇ ਹੋ, ਚੋਇਸ ਤੁਹਾਡੀ ਹੋਏਗੀ। ਇਹ ਪੈਰਟ ਕਲਰ ਦਾ ਸੂਟ ਹੈ ਜੀ ਟੈਬੀ ਲਾਈਨਿੰਗ ਤੇ, ਇਹਦੇ ਪੱਲਿਆਂ ਤੇ ਕੰਮ ਹੈ। ਇਹ ਦੋ ਕਾਰਨਰ ਬਣੇ ਹੋਏ ਆ ਜੀ ਬਹੁਤ ਸੋਹਣੇ, ਤੇ ਸੇਮ ਐਜ਼ ਹੀ ਪੈਚ ਕਸਟਮਰ ਨੇ ਕਿਹਾ ਸੀ ਕਿ ਪੈਚ ਲਾ ਕੇ ਹੀ ਸੂਟ ਤਿਆਰ ਕਰਿਓ। ਇਹ ਪੈਚ ਹੈ ਜੀ ਬਾਜੂਆਂ ਦੇ, ਦੇਖੋ ਬਹੁਤ ਸੋਹਣੇ ਸੋਹਣੇ ਪੈਚ ਬਣੇ ਹੋਏ ਆ। ਆਹ ਪੈਚ ਤੁਸੀਂ ਮੂਰੀ ਤੇ ਵੀ ਕਰਵਾ ਸਕਦੇ ਹੋ ਤੇ ਇੱਥੇ ਤੁਸੀਂ ਪੈਨਲ ਵੀ ਦਵਾ ਸਕਦੇ ਹੋ ਦੋ ਸ਼ਰਟ ਨੂੰ ਮਜੰਟਾ ਕਲਰ ਦੇ ਧਾਗੇ ਦੇ ਨਾਲ। ਇਹ ਸੂਟ ਬਹੁਤ ਸੋਹਣਾ ਲੱਗ ਰਿਹਾ ਹੈ ਤੇ ਐਸੇ ਕਲਰ ਦਾ ਸਾਡੇ ਕੋਲ ਕੱਲ੍ਹ ਔਡਰ ਵੀ ਆਇਆ ਇਸੇ ਸੂਟ ਨੂੰ ਦੇਖ ਕੇ। ਬਸ ਇਹ ਹੈ ਕਿ ਉਹਨਾਂ ਨੇ ਪੈਰਟ ਦੇ ਨਾਲ ਮਹਿਰੂਨ ਦਾ ਕੰਟਰਾਸਟ ਕਰਾਉਣਾ ਹੈ। ਤੇ ਦੂਜਾ ਹੈਗਾ ਜੀ ਬਰਬਰੀ ਦਾ ਸੂਟ ਹੈ। ਆ ਦੇਖੋ ਜੀ, ਕੋਰਨਰ ਦਾ ਕੰਮ ਬਣਿਆ ਹੋਇਆ ਹੈ, ਬਹੁਤ ਸੋਹਣੇ ਕੋਰਨਰ ਬਣੇ ਹੋਏ ਆ ਜੀ। ਇਹ ਦੇਖੋ ਜੀ, ਕੋਰਨਰ ਦਾ ਕੰਮ ਹੈ ਤੇ ਪੂਰਾ ਕੱਪੜਾ ਜਦੋਂ ਲੰਘ ਕੇ ਪਿੱਛੇ ਬੈਕ ਸਾਈਡ ਆਉਂਦੀ ਹੈ, ਇੱਥੇ ਆਪਾਂ ਨੇ ਬਾਜੂ ਦੀ ਕਢਾਈ ਬਣਵਾਈ ਹੋਈ ਹੈ। ਆ ਦੇਖੋ ਜੀ, ਬਹੁਤ ਸੋਹਣਾ ਕੰਮ ਹੋਇਆ ਹੈ, ਤੁਸੀਂ ਨਜ਼ਦੀਕ ਤੋਂ ਵੀ ਦੇਖ ਸਕਦੇ ਹੋ। ਕਾਰੀਗਰ ਨੇ ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ ਹੈ। ਪਰਪਲ ਕਲਰ ਦਾ ਸੂਟ ਹੈ ਤੇ ਡਾਰਕ ਪਰਪਲ ਲਗਾ ਕੇ ਪਿੰਕ ਤੇ ਜਰੀ ਦੇ ਨਾਲ ਹੀ ਤਿਆਰ ਹੋਇਆ ਹੈ। ਉਹ ਤੋਂ ਬਾਅਦ ਆ ਗਿਆ ਜੀ ਇਹ ਸੂਟ। ਇਹ ਸੂਟ ਕਸਟਮਰ ਨੇ ਆਪਾਂ ਨੂੰ ਕਟਿੰਗ ਕਰਕੇ ਦਿੱਤਾ ਸੀ।
ਇਹ ਸ਼ਰਟ ਦਾ ਪੱਲਾ ਹੈ ਜੀ, ਇਹ ਸਲਵਾਰ ਦੇ ਬਾਜੂ ਹੈ। ਬਿਲਕੁਲ ਸੋਬਰ ਜਿਹਾ ਲੁੱਕ ਹੈ ਜੀ ਸੂਟ ਦਾ, ਪਾਇਆ ਵੀ ਬਹੁਤ ਸੋਹਣਾ ਲੱਗੇਗਾ। ਤੇ ਇਹ ਪਿੱਛੇ ਬਾਜੂ ਬਣੇ ਹੋਏ ਆ ਜੀ। ਕਈ ਲੋਕੀ ਕਿਆ ਕਰਦੇ ਆ ਵੀ ਕਟਿੰਗ ਕਰਕੇ ਸੂਟ ਦੇ ਦਿੰਦੇ ਆ। ਇਹ ਬਾਜੂਆਂ ਦਾ ਹੈ ਜੀ, ਦੇਖੋ ਜੀ। ਉਸ ਤੋਂ ਬਾਅਦ ਇੱਕ ਹੋਰ ਸੂਟ ਬਣ ਕੇ ਆਇਆ ਜੀ, ਇਹ ਵੀ ਬਰਬਰੀ ਤੇ ਹੀ ਹੈ। ਰੈੱਡ ਤੇ ਮਹਿਰੂਨ ਤੇ ਪਿਸਤਾ ਕਲਰ ਦੇ ਨਾਲ ਸੂਟ ਬਣਿਆ ਹੋਇਆ ਹੈ। ਬਹੁਤ ਪਿਆਰਾ ਪੀਸ ਬਣਿਆ ਹੋਇਆ ਹੈ। ਇਹ ਘੇਰੇ ਦਾ ਕੰਮ ਹੈ, ਇਹ ਪੌਂਚੇ ਦਾ ਕੰਮ ਹੈ ਜੀ। ਪੌਂਚੇ ਤੇ ਵੀ ਬਹੁਤ ਸੋਹਣਾ ਕੰਮ ਹੈ। ਤੇ ਦੂਜਾ ਪੌਂਚਾ ਇਹ ਆ ਗਿਆ ਜੀ। ਤੇ ਆ ਲਾਸਟ ਵਿੱਚ ਇਹਦੇ ਬਾਜੂ ਆ ਗਏ ਜੀ। ਬਣਿਆ ਸੂਟ ਬਹੁਤ ਸੋਹਣਾ ਲੱਗੇਗਾ ਕਿਸੇ ਵੀ ਭੈਣ ਨੂੰ, ਚਾਹੇ ਇਹ ਬੇਲ ਪੱਲੇ ਤੇ ਘੇਰਾ ਬਾਜੂ ਕਰਵਾਉਣਾ ਹੋਵੇ ਤਾਂ ਵੀ ਬਹੁਤ ਸੋਹਣਾ ਲੱਗੇਗਾ ਜੀ। ਆਰਡਰ ਤੁਸੀਂ ਮੈਨੂੰ ਦੇਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ, ਫੋਲੋ ਤੇ ਲਾਈਕ ਕਰਨਾ ਨਾ ਭੁੱਲੋ। ਸਾਡਾ WhatsApp ਤੇ ਵੀ, ਜਿਵੇਂ ਤੁਸੀਂ ਤੁਹਾਡੇ ਕੋਲ ਜੇ WhatsApp number ਹੈ ਜਾਂ ਡਿਸਕ੍ਰਿਪਸ਼ਨ 'ਚ ਤੁਸੀਂ ਦੇਖ ਸਕਦੇ ਹੋ, ਉੱਥੇ ਪਾ ਕੇ ਮੈਸੇਜ ਪਾ ਕੇ ਤੁਸੀਂ ਸਾਨੂੰ ਇਹਦੀ ਸੂਟ ਦੀ ਸੂਟ ਦੀ ਡਿਟੇਲ ਲੈ ਸਕਦੇ ਹੋ ਜੀ। ਓਕੇ, thank you ਜੀ।